ਮੈਂ ਪਹਿਲੇ ਦਿਨ ਤੋਂ ਕਹਿੰਦਾ ਕਿ ਭਗਵੰਤ ਮਾਨ ਭਾਜਪਾ ਦਾ ਟਾਊਟ ਆ ਭਾਜਪਾ ਨਾਲ ਰਲ ਕੇ ਖੇਡਦਾ ਆ پارਲੀਮੈਂਟ ਦੀ ਇਲੈਕਸ਼ਨ ਬਾਅਦ ਜੇ ਪਾ ਆਪ ਬਚ ਗਈ ਤੇ ਕੁਲਤਾਰ ਸਿੰਘ ਸੰਧਵਾ ਨਵੇਂ ਮੁੱਖ ਮੰਤਰੀ ਹੋਣਗੇ ਭਗਵੰਤ ਮਾਨ ਉਰੀ ਆਪ ਨਹੀਂ ਚਾਹੁੰਦੇ ਕੇਜਰੀਵਾਲ ਸਾਹਿਬ ਬਾਹਰ ਆ ਆ ਜਿਹੜਾ ਸ਼ਿਕਾਇਤ ਕਰਤਾ ਸੀ ਅੱਜ ਕਿੱਧਰ ਗਿਆ ਜਿਨ੍ਹਾਂ ਦੇ ਖਿਲਾਫ ਸ਼ਿਕਾਇਤ ਕੀਤੀ ਸੀ ਉਹ ਸ਼ਿਕਾਇਤ ਕਰਤਾ ਹੀ ਉੱਡ ਗਿਆ ਅੱਜ ਉਹ ਜਹਾਲ ਭਗਵੰਤ ਮਾਨ ਦਾ ਹੁਣ ਕੀ ਅਰਵਿੰਦ ਕੇਜਰੀਵਾਲ ਸਾਹਿਬ ਬਾਹਰ ਆਉਣ ਭਗਵੰਤ ਮਾਨ ਹੁਰੀ ਨਹੀਂ ਚਾਹ ਪਾਜਪਾਣਾ ਰਲਕੇ ਦਾ ਤੁਸੀਂ ਦਿਬੜੂਗੜ੍ਹ ਜੇਲ੍ਹ ਬਣਾਈ ਐਨਐਸਏ ਲਵਾਈ ਉਹਦੇ ਚ ਵਾਅਦਾ ਕੀਤਾ ਸਟੇਟ ਤੇ ਸੈਂਟਰ ਦੀ ਸਲਾਹ ਤੋਂ ਬਾਅਦ ਆਉ ਜੇਲ੍ਹ ਬਣੀ ਨਹੀਂ ਸਕਦੀ ਸੀ ਤੇ ਬੜੂਗੜ੍ਹ ਵਾਲੀ ਜੇ ਆਪ ਰਹਿ ਗਈ ਤੇ ਭਗਵੰਤ ਮਾਨ ਮੁੱਖ ਮੰਤਰੀ ਨਹੀਂ ਹੋਊ 4 ਜੂਨ ਤੋਂ ਬਾਅਦ ਕਲਤਾਰ ਸੋਂ ਸੱਦਵਾਉ ਮੈਂ ਛਰੇਆ ਮਨੋਂ ਲੈ ਕੇ ਗਈ ਨਾ ਔਰ ਦੂਜੀ ਗੱਲ ਭਗਵੰਤ ਮਾਨ ਕਦੇ ਵੀ ਨਹੀਂ ਚਾਹੁੰਦਾ ਕੀ ਅਰਵਿੰਦ ਕੇਜਰੀਆ ਲੋਰੀ ਬਾਹਰ ਹੋ ਮੈਂ ਤਾਂ ਦੁੱਖ ਹੀ ਸਾਂਝਾ ਕਰ ਸਕਦਾ ਜੀ ਦੇਖੋ ਇੱਕ ਲੀਗਲ ਪ੍ਰਕਿਰਿਆ ਹੁੰਦੀ ਹੈ ਭਗਵੰਤ ਮਾਨ ਲੋਰੀ ਆਪ ਨਹੀਂ ਚਾਹੁੰਦੇ ਕੇਜਰੀਆ ਸਾਹਿਬ ਬਾਹਰ ਹੋ ਔਰ ਇਸ ਸਪਸ਼ਟ ਮੈਂ ਪਹਿਲੇ ਦਿਨ ਤੋਂ ਕਹਿਣਾ ਕਿ ਭਗਵੰਤ ਮਾਨ ਭਾਜਪਾ ਦਾ ਟਾਊਟ ਆ ਭਾਜਪਾ ਨਾਲ ਰਲ ਕੇ ਖੇਡਦਾ ਔਰ ਪੰਜਾਬ ਚ ਵੀ ਪਾਰਟੀ ਦੋ ਫਾੜ ਹੋਊਗੀ ਆਹ ਪਾਰਲੀਮੈਂਟ ਦੀ ਇਲੈਕਸ਼ਨ ਬਾਅਦ ਜੇ ਆਪ ਬਚ ਗਈ ਤੇ ਕੁਲਤਾਰ ਸਿੰਘ ਸੰਧਵਾ ਨਵੇਂ ਮੁੱਖ ਮੰਤਰੀ ਹੋਣਗੇ ਜੇ ਆਪ ਨਾ ਬਚੀ ਤੇ ਜਿਵੇਂ ਅਰੰਗਾ ਲੰਗੂ ਜਿਹੜਾ 25 ਕਰੋੜ ਦਾ ਜਿਹੜਾ ਦਾਵਾ ਕਰਦਾ ਹੈ ਕਿ ਮੈਨੂੰ ਆ ਜਿਹੜਾ ਸ਼ਿਕਾਇਤ ਕਰਤਾ ਸੀ ਅੱਜ ਕਿੱਧਰ ਗਿਆ ਜਿਨ੍ਹਾਂ ਦੇ ਖਿਲਾਫ ਸ਼ਿਕਾਇਤ ਕੀਤੀ ਸੀ ਉਹ ਸ਼ਿਕਾਇਤ ਕਰਤਾ ਹੀ ਉੱਡ ਗਿਆ ਅੱਜ ਉਹ ਜਹਾਲ ਭਗਵੰਤ ਮਾਨ ਦਾ ਹੁਣ ਇਸ ਲਈ ਕੀ ਇਹ ਚਾਹੁੰਦੇ ਆ ਕਿ ਅਰਵਿੰਦ ਕੇਜਰੀਵਾਲ ਸਾਹਿਬ ਬਾਹਰ ਆਉਣ ਭਗਵੰਤ ਮਾਨ ਹੁਰੀ ਨਹੀਂ ਚਾਹ। ਪਰ ਮੈਂ ਦੂਜੀ ਗੱਲ ਇਸ ਲਈ ਵੀ ਕਹਿਣਾ ਆ ਹੁਣੇ ਆਸਾਮ ਗਏ ਆ ਭਗਵੰਤ ਮਾਨ ਜੀ। ਠੀਕ ਹੈ ਜੀ। ਦਿਬੜੂਗੜ ਦਾ ਜਾ ਆਉਂਦੇ। ਭਾਜਪਾ ਨਾਲ ਰਣਕੇ ਦਾ ਤੁਸੀਂ ਦਿਬੜੂਗੜ ਜੇਲ ਬਣਾਈ, ਐਨਐਸਏ ਲਵਾਈ। ਉਹਦੇ 'ਚ ਵਾਅਦਾ ਕੀਤਾ ਸਟੇਟ ਤੇ ਸੈਂਟਰ ਦੀ ਸਲਾਹ ਤੋਂ ਬਾਅਦ ਆਉ ਜੇਲ ਬਣ ਨਹੀਂ ਸਕਦੀ ਸੀ ਦਿਬੜੂਗੜ ਵਾਲੀ। ਤੁਸੀਂ ਕਿਉਂ ਨਾਲ ਛਡਾ ਕੇ ਆਏ? ਸੋ ਪਾਜ ਪਾਨ ਨਾਲ ਫਿਕਸਡ ਮੈਚ ਚਾਹੇ ਉਹ ਪ੍ਰੀਤਪਾਲ ਦੇ ਮਸਲੇ 'ਚ ਸੀ ਜਿਹੜਾ ਕਿਸਾਨ ਸੀ ਚਾਹੇ ਸ਼ੁਭ ਕਰਨ ਦੇ ਮਸਲੇ 'ਚ ਸੀ ਚਾਹੇ ਹੋਰ ਮਸਲਿਆਂ 'ਚ ਚਾਹੇ ਉਹ ਜਿਹੜੀਆਂ ਜੀਸੀਬੀ ਮਸ਼ੀਨਾਂ ਜਾ ਰਹੀਆਂ ਸੀਗੀਆਂ ਖਨੌਰੀ ਤੇ ਸ਼ੰਭੂ ਬਾਰਡਰ ਤੇ ਉਹਨਾਂ ਦੀ ਰੋਕਣ ਦੀ ਗੱਲ ਸੀ ਇਹ ਬੜੇ ਚਿਰ ਦਾ ਹੀ ਫਿਕਸਡ ਮੈਚ ਚੱਲ ਰਿਹਾ ਔਰ ਇਹ ਫਿਕਸਡ ਮੈਚ ਹੌਲੀ-ਹੌਲੀ ਲੋਕਾਂ ਦੇ ਸਾਹਮਣੇ ਆ ਰਿਹਾ ਸਭ ਪਵਨ ਕੋ ਬਾਤ ਟੀਨੂ ਨੂੰ ਆ ਨਾ ਮਮੀ ਪਾਟੀ ਦਾ ਹੱਥ ਖੰਭਾ ਮੈਂ ਉਹਨੂੰ ਕਿਵੇਂ ਵੇਚ ਤਾ ਇਹ ਨਾ ਸੀਜ਼ਨ ਹੈ ਜੀ ਇਹ ਜਿਹੜਾ ਇਲੈਕਸ਼ਨ ਸੀਜ਼ਨ ਹੁੰਦਾ ਨਾ ਜੀ ਕਮਜ਼ੋਰ ਵਿਕਟਾਂ ਡਿੱਗਦੀਆਂ ਹੁੰਦੀਆਂ ਨੇ ਵਿਚਾਰ ਧਾਰਕ ਲੋਕ ਖਲੋਤੇ ਹੁੰਦੇ ਹੈ ਤਾਂ ਫਿਰ ਮੈਂ ਪੁੱਛੂੰਗਾ ਰਿੰਕੂ ਨੂੰ ਕੀ ਹੋਇਆ ਜੀ ਉਹਨੂੰ ਆਪ ਦੀ ਪੋਲਿਟਿਕਸ ਹੈ ਜੀ ਉਹਨਾਂ ਨੂੰ ਮੁਬਾਰਕ ਕਮਜ਼ੋਰੀ ਹੈ ਲੋਕ ਨਹੀਂ ਪਸੰਦ ਕਰਦੇ ਜੀ ਪੋਲਿਟਿਕਸ ਮੈਂ ਤਾਂ ਇੰਨੀ ਗੱਲ ਜਾਣਦਾ ਕੋਈ ਆਪ ਦੇ ਸਟੈਂਡ ਤੇ ਰਵੇ ਸਪਸ਼ਟ ਰਵੇ ਚਾਹੇ ਉਹ ਅਰੰਗਲ ਸੀ ਚਾਹੇ ਰਿੰਕੂ ਸੀ ਚਾਹੇ ਸਾਡੇ ਸਤਿਕਾਰਯੋਗ ਮੇਰੇ ਤੇ ਬੜੇ ਅਜ਼ੀਜ਼ ਰਹੇ ਆ ਤੀਨੂ ਜੀ ਮੈਂ ਨਹੀਂ ਆਸ ਰੱਖਦਾ ਸੀ ਉਹਨਾਂ ਕੋਲ ਉਹ ਅ ਬੜਾ ਅਫਸੋਸ ਹੋਇਆ ਕਿ ਐਡਾ ਕਮਜ਼ੋਰੀ ਦੇਖਣ ਨੂੰ ਮਿਲੀ ਹੋਰ ਵੀ ਬੜੇ ਵੱਡੇ ਵੱਡੇ ਚਿਹਰੇ ਐ ਇੱਥੇ ਜਾਖੜ ਸਾਹਿਬ ਵੀ ਨੇ ਇਹ ਤਾਂ ਬਹੁਤ ਛੋਟੀ ਜੀ ਗੱਲ ਹੈ ਜੋ ਕੁਝ ਹੋ ਰਿਹਾ ਜੀ ਜੇਤ ਜਾ ਕੇ ਆਏ ਭਗਵੰਤ ਮਾਨ ਅੱਜ ਮਿਲਾਗਤ ਕੀਤੀ ਤੇ ਅਰਵਿੰਦ ਕੇਜਰੀ ਵਾਲਾ ਮਿਲਕਾ ਉਹ ਤਾਂ ਜੀ ਦਿਖਾ ਵਈ ਹੈ ਕਿੰਨੇ ਦਿਨ ਬਾਅਦ ਗਿਆ ਮੈਂ ਤੈਨੂੰ ਮੇਰੀ ਗੱਲ ਲੈ ਤੂੰ ਅੱਜ ਨਹੀਂ ਮੰਨਦੇ ਹੋ ਹੌਲੀ ਦੇਣੀ ਮੰਨੋਗੇ ਤੂੰ ਮੈਂ ਦੋ ਗੱਲਾਂ ਤੁਹਾਨੂੰ ਕਹਿ ਤੀਆਂ ਜੇ ਆਪ ਰਹਿ ਗਈ ਤੇ ਭਗਵੰਤ ਮਾਨ ਮੁੱਖ ਮੰਤਰੀ ਨਹੀਂ ਹੋ 4 ਜੂਨ ਤੋਂ ਬਾਅਦ ਕਲਤਾਰ ਸੋਂ ਸੰਧਵਾਉ ਮੈਂ ਸ਼੍ਰੀ ਆਮ ਨਾਂ ਲੈ ਕੇ ਗਈ ਨਾ ਔਰ ਦੂਜੀ ਗੱਲ ਭਗਵੰਤ ਮਾਨ ਕਦੇ ਵੀ ਨਹੀਂ ਚਾਹੁੰਦਾ ਕਿ ਅਰਵਿੰਦ ਕੇਜਰੀ ਆਲੂਰੀ ਬਾਹਰ ਹੋ ਬਿਕੋਜ਼ ਇਹ ਇੱਕ ਨਾਮਿਨੇਟਿਡ ਤੇ ਕੰਟਰੋਲਡ ਚੀਫ ਮਿਨਿਸਟਰ ਆਫ ਭਾਜਪਾ ਸਾਰੇ ਕੰਮ ਤਾਂ ਉਹਨਾਂ ਰਲ ਕੇ ਕਰਦੇ ਇਹ ਤੁਸੀਂ ਹੁਣ ਮੇਰੀ ਚਲਾਉਣੀ ਤਾਂ